ਪਹੁੰਚ ਗਏ ਬਾਈ ਆਪਾਂ ਮਾਲ ਰੋਡ। ਮਾਲ ਰੋਡ ਪਹੁੰਚ ਗਏ ਆ। ਚਰਚ ਹੈਗੀ ਉਹ। ਦੇਖੋ ਬਾਈ ਕਿੰਨੀ ਭੀੜ ਆ ਇੱਥੇ ਮਾਲ ਰੋਡ। ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਦੋਸਤੋ, ਅੱਜ ਅਸੀਂ ਆਏ ਹਾਂ ਸ਼ਿਮਲਾ। ਇਹ ਆਪਣਾ ਰੂਮ, ਆਪਾਂ ਨੇ ਰੂਮ ਲਿਆ ਜਿਹੜਾ, ਇਹ ਰੂਮ ਹੈਗਾ ਆਪਣਾ। ਬਾਕੀ ਆਪਾਂ ਹੁਣ ਮਾਲ ਰੋਡ ਤੇ ਵੀ ਜਾਵਾਂਗੇ ਤੇ ਹੋਰ ਜੋ ਵੀ ਲੋਕੇਸ਼ਨ ਹੈ ਉੱਥੇ ਘੁੰਮਾਂਗੇ, ਦਿਖਾਉਂਦੇ ਹਾਂ ਤੁਹਾਨੂੰ। ਚਲੋ ਚੱਲਦੇ ਹਾਂ ਫਿਰ, ਬਣੇ ਰਹੋ ਸਾਡੇ ਨਾਲ। ਲਓ ਵੀ ਮਿੱਤਰੋ, ਹੁਣ ਆਪਾਂ ਜਾ ਰਹੇ ਹਾਂ ਘੁੰਮਣ ਮਾਲ ਰੋਡ, ਦਿਖਾਉਂਦੇ ਹਾਂ ਤੁਹਾਨੂੰ। ਇਹ ਆਪਣੇ ਕਮਰੇ ਤੋਂ ਨੀਚੇ ਦਾ ਵਿਊ ਦੇਖੋ ਬਈ, ਇਹ ਆਪਣੇ ਕਮਰੇ ਤੋਂ ਬਾਹਰ ਦਾ ਵਿਊ ਹੈ। ਉਹ ਵੀ ਕਮਰਾ ਆਪਣਾ ਬਹੁਤ ਨੀਚੇ ਜਾ ਕੇ ਆ। ਹੁਣ ਚੜ੍ਹ ਰਹੇ ਹਾਂ ਚੜ੍ਹਾਈਆਂ, ਫਿਰ ਚੜ੍ਹਾਈਆਂ। ਦੇਖੋ ਬਾਈ ਚੜ੍ਹਾਈ ਆਪਣੇ ਕਮਰੇ ਦੇ ਨੀਚੇ।
ਇਹ ਨਹੀਂ ਤੇ ਚਲੇ ਜਾਣਾ।
ਉਹ ਨੀਚੇ ਤੇ ਆਏ ਬਾਈ ਆਪਾਂ, ਉਹ ਦੇਖੋ ਉਹ ਨੀਚੇ ਤੇ ਆ ਗਏ। ਹੁਣ ਆਪਾਂ ਨੇ ਆ ਉੱਪਰ ਨੂੰ ਚੜ੍ਹ ਕੇ ਜਾਣਾ, ਮਾਲ ਰੋਡ ਨੂੰ ਰਸਤਾ ਜਾ ਰਿਹਾ ਹੈਗਾ ਉੱਪਰ ਹੀ ਉੱਪਰ। ਹੁਣ ਚੱਲਦੇ ਹਾਂ ਇੱਧਰੋਂ। ਲੋ ਵੀ ਹੁਣ ਆਪਾਂ ਜਾ ਰਹੇ ਹਾਂ ਉੱਪਰ। ਇੱਥੇ ਦੇ ਵਿਊ ਆਹ ਦੇਖੋ ਬਾਈ। ਲੋ ਵੀ ਹੁਣ ਆਪਾਂ ਚਾਹ ਪੀ ਕੇ ਆ ਗਏ। ਆਹ ਦੇਖੋ ਵਿਊ ਮਿੱਤਰੋ, ਇਹ ਰਸਤਾ ਜਾ ਰਿਹਾ ਗਾ ਮਾਲ ਰੋਡ ਨੂੰ।
ਇਹ ਜਾ ਰਿਹਾ ਬਾਈ, ਉਹ ਸਾਹਮਣੇ ਦਿਖ ਰਿਹਾ ਬਾਈ ਜਾਖੂ ਮੰਦਿਰ, ਇੱਥੇ ਵੀ ਆਪਾਂ ਜਾਵਾਂਗੇ, ਦਿਖਾਉਂਦੇ ਹਾਂ ਤੁਹਾਨੂੰ। ਬਾਕੀ ਵਿਊ ਦੇਖੋ ਇੱਥੇ ਦਾ ਕਿੰਨਾ ਵਧੀਆ, ਦੇਖੋ ਬਾਈ ਵਿਊ ਸ਼ਾਮ ਦਾ। ਹਾਂ ਦੇਖੋ ਵੀ ਮਾਲ ਰੋਡ ਨੂੰ ਜਾਂਦੇ ਹੋਏ ਰਸਤੇ ਦੇ ਵਿੱਚ ਬਣਿਆ ਹੋਇਆ। ਦੇਖੋ ਬਾਈ ਵਿਊ ਇੱਥੇ ਦਾ, ਇਹ ਹੈ ਮਾਲ ਰੋਡ, ਉਹ ਉੱਪਰ ਦਿਖਿਆ ਜਾਖੂ ਮੰਦਿਰ। ਦੇਖੋ ਬਾਈ ਵਿਊ, ਦੇਖੋ ਬਾਈ ਰਾਤ ਦਾ ਨਜ਼ਾਰਾ, ਹਨੇਰਾ ਹੋ ਗਿਆ ਹੁਣ। ਦੇਖੋ ਬਾਈ ਕਿੰਨੀ ਭੀੜ ਆ ਇੱਥੇ ਮਾਲ ਰੋਡ। ਆ ਪਹੁੰਚ ਗਏ ਬਾਈ ਆਪਾਂ ਮਾਲ ਰੋਡ, ਮਾਲ ਰੋਡ ਪਹੁੰਚ ਗਏ ਆ। ਚਰਚ ਹੈਗੀ ਉਹ ਜਿਹੜੀ ਤੁਸੀਂ ਦੇਖਦੇ ਆ ਅਕਸਰ, ਇੱਥੋਂ ਦੀ ਫੇਮਸ ਚਰਚ। ਉਹ ਉੱਪਰ ਦਿਖ ਰਿਹਾ ਵੀ ਜਾਖੂ ਮੰਦਿਰ। ਹਵਾ ਚੱਲ ਰਹੀ ਹੈ ਬਾਈ ਠੰਡੀ ਠੰਡੀ, ਤਾਂ ਵੀ ਕਿੰਨੀ ਭੀੜ ਹੈ ਦੇਖੋ ਇੱਥੇ। ਦੇਖੋ ਬਾਈ ਮਾਲ ਰੋਡ ਤੇ ਆਪਾਂ ਹੁਣ, ਠੰਡੀ ਠੰਡੀ ਹਵਾ ਚੱਲ ਰਹੀ ਹੈ, ਭੀੜ ਦੇਖੋ ਪਿੱਛੇ। ਇਹ ਖੜੇ ਆ ਬਾਈ ਘੋੜੇ ਇੱਥੇ ਮਾਲ ਰੋਡ ਤੇ, ਘੋੜੇ ਲੈ ਕੇ ਬੰਦੇ ਘੁੰਮਦੇ ਆ। ਦੇਖੋ ਇੱਥੇ ਗੇੜੀ ਜਿਹੀ ਲਵਾਉਂਦੇ ਇਹ।
ਹਾਂ ਦੇਖੋ, ਹਲੇ ਇੱਥੇ ਹੀ ਆਪਾਂ ਮਾਲ ਰੋਡ ਤੇ ਹੀ। ਦੇਖੋ, ਹਵਾ ਚੱਲ ਰਹੀ ਹੈਗੀ ਤਾਂ ਵੀ ਲੋਕ ਘੁੰਮ ਰਹੇ ਆ ਇੱਥੇ। ਦੇਖੋ ਬਈ, ਚੰਦ ਕਿੰਨੀ ਨਜ਼ਦੀਕ ਦਿਖ ਰਿਹਾ ਇੱਥੋਂ। ਲੋ ਮਿੱਤਰੋ, ਤੁਹਾਨੂੰ ਦਿਖਾਇਆ ਮਾਲ ਰੋਡ, ਹਵਾ ਚੱਲ ਰਹੀ ਹੈ ਪੂਰੀ। ਹੁਣ ਆਪਾਂ ਜਾ ਰਹੇ ਹਾਂ ਆਪਣੇ ਕਮਰੇ ਦੇ ਵਿੱਚ, ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ ਜਾਖੂ ਮੰਦਰ। ਹਾਂਜੀ ਦੋਸਤੋ, ਮਾਲ ਰੋਡ ਘੁੰਮ ਗਏ ਆਪਾਂ, ਆ ਗਏ ਹੁਣ ਆਪਣੇ ਕਮਰੇ 'ਚ। ਠੰਡ ਬਹੁਤ ਇੱਥੇ, ਹਵਾ ਚੱਲ ਰਹੀ ਹੈਗੀ। ਜਾਖੂ ਮੰਦਰ ਜਾਣਾ ਰਹਿ ਗਿਆ ਆਪਣਾ, ਉਹ ਆਪਾਂ ਜਾਵਾਂਗੇ ਸਵੇਰੇ, ਦਿਖਾਉਂਦੇ ਹਾਂ ਤੁਹਾਨੂੰ। ਮਿਲਦੇ ਹਾਂ ਹੁਣ ਸਵੇਰੇ।